ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਤੇ ਸੰਯੁਕਤ ਮੋਰਚੇ ਦੀ ਕਾਲ ਤੇ ਚੰਡੀਗੜ੍ਹ ਭਾਈ 26 ਤਰੀਕ ਨੂੰ ਇੱਕ ਬਹੁਤ ਵੱਡਾ ਰੈਲੀ ਹੋਣੀ ਹੈ ਭਾਈ, ਜੋ ਕਿ ਸੈਂਟਰ ਸਰਕਾਰ ਦੇ ਵੱਲੋਂ ਆਪਣੇ ਬਿਜਲੀ ਬੋਰਡ ਦੇ, ਜਿਹੜਾ ਆਪਣਾ ਬਿਜਲੀ ਬੋਰਡ ਆ ਭਾਈ, ਉਹ ਪ੍ਰਾਈਵੇਟ ਕੰਪਨੀਆਂ ਨੂੰ ਵੇਚਿਆ ਜਾ ਰਿਹਾ ਹੈ ਤੇ ਨਾਲ ਹੀ ਆਪਣੀ ਜਿਹੜੀ ਯੂਨੀਵਰਸਿਟੀ ਆ, ਉਹ ਵੀ ਭਰਾਵੋ ਆਪਾਂ ਤੋਂ ਖੋਹੀ ਜਾ ਰਹੀ ਹੈ। ਇਸ ਕਰਕੇ ਬੇਨਤੀ ਕਰਦੇ ਹਾਂ ਵੀ 26 ਤਰੀਕ ਨੂੰ ਆਪਣੇ ਨਗਰ ਚੋਂ ਬੱਸ ਜਾਊਗੀ ਭਾਈ ਚੰਡੀਗੜ੍ਹ, ਸਵੇਰੇ 8, 8:30 ਵਜੇ ਚੱਲੂਗੀ। ਸੋ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਭਾਈ ਚੰਡੀਗੜ੍ਹ ਵੱਲ ਨੂੰ ਚੱਲੋ, ਤਾਂ ਕਿ ਆਪਣੀਆਂ ਜਿਹੜੀਆਂ ਮੰਗਾਂ ਨੇ, ਸਰਕਾਰ ਧੱਕੇ ਦੇ ਨਾਲ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਲੱਗੀ ਆ ਭਰਾਵੋ। ਇਸ ਕਰਕੇ ਬੇਨਤੀ ਕਰਦੇ ਹਾਂ ਤੇ ਯੂਨੀਵਰਸਿਟੀ ਹੋਰ ਵੀ ਆਪਣੀਆਂ ਬਹੁਤ ਮੰਗਾਂ ਨੇ, ਜਿਵੇਂ ਕਰਚਿਆਂ ਨੂੰ ਪਰਾਲੀ ਨੂੰ ਅੱਗ ਲਾਈ ਆ, ਉਹਨਾਂ ਦੇ ਉੱਪਰ ਪਰਚੇ ਪਏ ਨੇ, ਕਾਫੀ ਆਪਣੀਆਂ ਮੰਗਾਂ ਨੇ ਤੇ ਕਿਸਾਨ ਨੂੰ 10,000 ਰੁਪਇਆ ਪੈਨਸ਼ਨ ਤੇ ਮਜ਼ਦੂਰਾਂ ਦੀਆਂ ਵੀ ਮੰਗਾਂ ਨੇ। ਇਸ ਲਈ ਬੇਨਤੀ ਹੈ ਭਰਾਵਾਂ ਨੂੰ ਵੀ ਆਪਣਾ 26 ਤਰੀਕ ਨੂੰ ਆਪਾਂ ਨੇ ਸਵੇਰੇ ਬੱਸ ਨੇ ਚੰਡੀਗੜ੍ਹ ਜਾਣਾ, ਸ਼ਾਮ ਨੂੰ ਵਾਪਸ ਆਊਗੀ। ਸੋ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਹੈ ਭਰਾਵੋ ਵੀ ਇਕੱਠੇ ਹੋ ਕੇ, ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ।